ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਸਾਰੇ ਸੂਟਾਂ ਦੇ ਰੇਟ, ਡਿਟੇਲ, ਡਿਸਕ੍ਰਿਪਸ਼ਨ ਮੈਂ ਕੋਸ਼ਿਸ਼ ਕਰਾਂਗੀ ਦੱਸਾਂਗੀ, ਤਾਂ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਕਿਹੜਾ ਸੂਟ ਕਿੰਨੇ ਦਾ, ਇਹਦਾ ਫੈਬਰਿਕ ਕਿਹੜਾ ਹੈ। ਫਰਸਟ ਕਲੈਕਸ਼ਨ ਜਿਹੜੀ ਹੈ, ਪਿਓਰ ਬਨਾਰਸੀ ਡੋਲਾ ਸਿਲਕ ਦਾ ਫੈਬਰਿਕ ਹੈ। ਬਾਟਮ ਇਹਦੀ 2.5 ਮੀਟਰ ਦੀ ਆਏਗੀ ਤੇ ਸ਼ਰਟ ਵੀ ਇਹਦੀ 2.5 ਮੀਟਰ ਦੀ ਆਏਗੀ। ਦੁਪੱਟਾ ਜਿਹੜਾ ਪਿਓਰ ਡੋਲਾ 2.5 ਮੀਟਰ ਦੇ ਨੀਅਰ ਅਬਾਊਟ ਹੈ, ਬਨਾਰਸੀ ਪ੍ਰਿੰਟਡ ਹੈ ਤੇ ਪ੍ਰਾਈਸ ਇਹਦਾ ਜਿਹੜਾ ਸਿਰਫ ਤੇ ਸਿਰਫ 990 ਰੁਪਏ ਆ। 990 ਵਿੱਚ ਤੁਹਾਨੂੰ ਇਹ ਬਨਾਰਸੀ ਸਿਲਕ ਦਾ ਸੂਟ ਮਿਲੇਗਾ। ਬਹੁਤ ਪਿਆਰਾ ਵਰਕ ਹੋਇਆ, ਕਲਰ ਕਾਫੀ ਹੈਗੇ ਨੇ ਤੇ ਮੈਂ ਕਲਰ ਇੱਥੇ ਜਿਹੜੇ ਨੇ ਸਾਰੇ ਐਡ ਕਰ ਦਿੱਤੇ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਜਾਂ ਕਿਸੇ ਸੂਟ ਨੂੰ ਬਾਈ ਕਰਨਾ, ਤਾਂ ਮੈਂ ਆਪਣਾ ਨੰਬਰ 6239245750 ਦਿੱਤਾ। ਇਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਵਾਲੇ ਔਰਗੈਂਜ਼ਾ ਦੇ ਨਾਲ ਚਾਰ ਕਲਰ ਆਪਸ਼ਨ ਆਣਗੇ। 1350 ਹੈ, ਬਾਟਮ ਪਿਓਰ ਮਸਲੀਨ ਦਾ ਹੈ ਤੇ ਦੁਪੱਟਾ ਜਿਹੜਾ ਇਹਦਾ ਆਏਗਾ ਵੀ ਔਰਗੈਂਜ਼ਾ ਦਾ ਆਏਗਾ। ਬਾਕੀ ਕੁਐਰੀ ਹੈ ਤਾਂ ਨੰਬਰ ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਹ ਸਿੰਗਲ ਕਲਰ ਵਿੱਚ 680 ਇਹਦਾ ਪ੍ਰਾਈਸ ਹੈ। 5 ਮੀਟਰ ਦਾ ਪਿਓਰ ਮਸਲੀਨ ਕਾਟਨ ਦਾ ਸੂਟ ਹੈ, ਦੁਪੱਟਾ ਔਰਗੈਂਜ਼ਾ ਹੈ। ਇਹ ਵਾਲੇ ਬੜੇ ਹੀ ਸਸਤੇ ਸੂਟ ਨੇ, ਮੈਂ ਇਹਨਾਂ ਨੂੰ ਕਮਿਊਨਿਟੀ ਤੇ ਵੀ ਐਡ ਕੀਤਾ ਸੀ। ਸਿਰਫ ਤੇ ਸਿਰਫ 460 ਰੁਪਿਆਂ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਦੋ ਸੂਟ ਬਾਏ ਕਰ ਸਕਦੇ ਹੋ। 460 ਇਹਦਾ ਪ੍ਰਾਈਸ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ। ਕੋਈ ਵੀ ਦੋ ਸੂਟ ਟੌਪ ਐਂਡ ਬਾਟਮ ਦੇ ਕਲਰ ਜਿਹੜੇ ਮੈਂ ਇੱਥੇ ਐਡ ਕੀਤੇ ਨੇ ਉਹੀ ਨੇ, ਇਹਨਾਂ ਤੋਂ ਇਲਾਵਾ ਇਹਨਾਂ ਵਿੱਚ ਹੋਰ ਕਲਰ ਨਹੀਂ ਹੈਗੇ। ਜਿਹੜੇ ਜਿਹੜੇ ਕਲਰ ਇੱਥੇ ਸ਼ੋਅ ਹੋ ਰਹੇ ਨੇ, ਤੁਹਾਨੂੰ ਡਿਸਪਲੇ ਮੈਂ ਕਰ ਦਿੱਤੇ ਨੇ, ਇਹੀ ਕਲਰ ਨੇ। ਤੇ ਜੇਕਰ ਬਾਈ ਕਰਨੇ ਦਾ ਨੰਬਰ ਮੈਂ ਆਪਣਾ ਦਿੱਤਾ ਹੈ, ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ। ਸਿਰਫ ਤੇ ਸਿਰਫ 460 ਰੁਪਏ ਵਿੱਚ ਦੋ ਸੂਟ। ਇਹ ਵਾਲਾ 5 ਮੀਟਰ ਦਾ ਪਿਓਰ ਕੈਮਰਿਕ ਕਾਟਨ ਦਾ ਬੜਾ ਹੀ ਫੈਂਸੀ ਵਰਕ ਵਾਲਾ ਆਏਗਾ। ਚਾਰ ਕਲਰ ਆਪਸ਼ਨ ਨੇ, 730 ਰੁਪਏ ਦਾ ਪ੍ਰਾਈਸ ਆ। ਸ਼ਿਫੋਨ ਦਾ ਇਹਦਾ ਦੁਪੱਟਾ ਹੈ, ਕਲਰ ਆਪਸ਼ਨ ਚਾਰ ਨੇ। ਇਹ ਵਾਲਾ ਸਿੰਗਲ ਕਲਰ ਆਪਸ਼ਨ 5 ਮੀਟਰ ਦਾ ਪਿਓਰ ਕਰੇਪ ਦਾ ਸੂਟ ਆਏਗਾ 940 ਰੁਪਿਆਂ ਦੇ ਵਿੱਚ। ਇਹ ਵੀ ਕਲੈਕਸ਼ਨ ਜਿਹੜੀ ਹੈ ਵੀ ਸਿੰਗਲ ਕਲਰ 680 ਰੁਪਿਆਂ ਦੇ ਵਿੱਚ 5 ਮੀਟਰ ਦਾ ਮਸਲੀਨ ਦਾ ਸੂਟ ਆਏਗਾ। ਇਹ ਵਾਲੇ ਸੂਟ ਜਿਹੜੇ ਨੇ ਹੁਣ 510 ਰੁਪਿਆਂ ਦੇ ਵਿੱਚ ਆਏ ਨੇ, ਬੜੇ ਪਿਆਰੇ ਸੂਟ ਨੇ, ਦੋ ਰੰਗ ਆਉਣਗੇ ਇਹਦੇ ਵਿੱਚ। ਬਾਕੀ ਅਗਰ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ। Thank you for watching my video.